ਦੀਦੀ ਨੂੰ ਬਣਾ ਕੇ ਕਿਤੇ ਸੁੱਕਣੇ ਪਾਏ ਨਾ ਜਾਣਾ। ਦੀਦੀ।
ਹਾਂ, ਆ ਜਾ, ਇੱਥੇ ਆ।
ਅੰਦਰ ਹੀ ਜੇ?
ਹਾਂ, ਹਾਂ। ਆ ਗਈ ਆ?
ਹਾਂਜੀ, ਆ ਗਈ। ਸਤਿ ਸ਼੍ਰੀ ਅਕਾਲ ਦੀਦੀ। ਤੇ ਹੋਈ ਜਾਂਦੇ ਤਿਆਰ?
ਹਾਂ, ਆ ਗਈ। ਮੈਂ ਉਡੀਕਣ ਡਈ ਹਾਂ, ਤਿਆਰ ਹੋ ਗਈ ਹਾਂ ਤੇ ਮੈਂ ਕਿਹਾ ਆਈ ਨਹੀਂ ਤੇ ਘਰ ਛੱਡ ਕੇ ਜਾਣਾ। ਲੇਟ ਹੋ ਗਈ ਅੱਜ ਫੇਰ।
ਲੇਟ ਉਹ ਥੋੜਾ, ਫਿਰ ਮੈਂ ਕੁੜੀ ਨੂੰ ਛੱਡ ਕੇ ਸਵਾ ਕੇ ਮੰਮੀ ਕੋਲ ਤੇ ਮੈਂ ਫੇਰ ਆਈ ਹਾਂ। ਅਜੇ ਥੋੜੀ ਜਿਹੀ ਮੰਮੀ ਠੀਕ ਹੋਈ ਹੈ ਤੇ ਆਂਹਦੀ ਕੁੜੀ ਹਾਂ, ਹੁਣ ਫਰਕ ਵਾ।
ਠੀਕ ਹੈ ਸੱਸ ਤੇਰੀ?
ਤੇ ਮੰਮੀ ਆਂਹਦੀ ਕੁੜੀ ਵੀ ਕਿੱਥੇ ਤੁਰੀ ਫਿਰਦੀ ਰਹਿੰਦੀ ਗਰਮੀ 'ਚ।
ਅੱਛਾ।
ਹਾਂ, ਤੇ ਕੱਲ
ਤੇ ਮੇਰੀ ਸੁਣ ਗੱਲ, ਹੁਣ ਨਿਆਣੇ ਆਉਣੇ ਆ, ਜਿੰਨਾ ਚਿਰ ਅਸੀਂ ਘਰ ਨਹੀਂ ਆ ਜਾਂਦੀਆਂ, ਜਾਣਾ ਨਹੀਂ। ਤੈਨੂੰ ਮੈਂ ਪੱਕੀ ਤੇਰੇ ਤੇ ਮੈਂ ਨਾ ਭਰੋਸਾ ਕਰਕੇ ਘਰ ਛੱਡ ਕੇ ਚੱਲੀ।
ਆਹੋ, ਨਹੀਂ ਤਾਂ ਹੀ ਮੈਂ ਥੋੜਾ ਲੇਟ ਚ ਹੋ ਗਈ, ਮੈਂ ਤਾਂ ਉਹਨਾਂ ਨਾਲ ਦਾ ਵੀ ਕਰ ਆਈ ਤੇ ਉਹਨਾਂ ਦਾ ਵੀ ਕਰ ਆਈ।
ਤੇ ਮੈਂ
ਮੈਂ ਘਰ ਲੇਟ ਹੋ ਗਈ ਨਾ, ਤਾਂ ਹੀ ਹੋ ਗਈ ਥੋੜੀ ਜਿਹੀ। ਮੈਂ ਪਹਿਲਾਂ ਮੈਂ ਕਿਹਾ ਫਿਰ ਤੁਸੀਂ ਆਖਿਆ ਸਾਰਾ ਦਿਨ ਇੱਧਰ ਪੈਣਾ, ਮੈਂ ਫਿਰ ਆਉਂਦੀ ਆਉਂਦੀ ਉੱਤੋਂ ਦੀ ਆਈ ਤੇ ਨਾਮੋ ਦਾ ਵੀ ਤੇ ਮਿੰਦੋ ਦਾ ਵੀ ਕਰ ਆਈ ਸਾਰਾ ਕੰਮ।
ਘਰ ਹੀ ਚੱਲ ਚੰਗਾ ਹੋ ਗਿਆ ਸਗੋਂ, ਹੁਣ ਫਿਕਰ ਨਾ ਹੋਊਗਾ ਤੈਨੂੰ ਕੰਮ ਦਾ। ਹਾਂ। ਮੈਂ ਨਾ ਰਸੋਈ 'ਚ ਗਲਾਸ ਦੁੱਧ ਦਾ ਰੱਖਿਆ ਤੇ ਚਾਹ ਬਣਾ ਲਈ ਆਪਣੀ।
ਉਹ ਬਣਾ ਲਓ ਆ, ਮੈਂ ਦੁੱਧ ਫਰਿੱਜ 'ਚ ਮੇਰਾ ਰੱਖ ਦੋ ਨਾ।
ਕੋਈ ਨਹੀਂ, ਇੱਥੇ ਰੱਖ ਦੇ ਫਰਿੱਜ 'ਚ। ਚਲ ਤੇ ਗਲਾਸ 'ਚ ਦੁੱਧ ਪਿਆ ਈ, ਚਾਹ ਬਣਾ ਕੇ ਪੀ ਲਈਂ ਤੇ ਜਦੋਂ ਨਿਆਣੇ ਆਉਣੇ ਉਹਨਾਂ ਨੂੰ ਵੀ ਬਣਾ ਕੇ ਫਰਿੱਜ 'ਚ ਦੇ ਦੇ।
ਚਲ ਠੀਕ ਆ, ਤੇ ਤੁਸੀਂ ਇਹਨਾਂ ਦੇ ਬਾਹਰ ਧੋ ਜਾਂਦੇ, ਮੈਂ ਨਹੀਂ ਵੀ ਤੁਸੀਂ ਲੌਕ ਕਰ ਜਾਂਦੇ।
ਨਹੀਂ, ਸਾਡੀਆਂ ਅਲਮਾਰੀਆਂ ਅਲਮੂਰੀਆਂ ਲੌਕ ਹੀ ਆ ਤੇ ਤੂੰ ਬਾਹਰ ਮੰਜਾ ਡਾਹ ਲਾ ਤੇ ਉੱਥੇ ਬਹਿ ਜਾ।
ਚਲ ਠੀਕ ਆ ਫਿਰ, ਮੈਂ ਨਾਲੇ ਨਹੀਂ ਕੰਮ ਕਰੂੰਗੀ, ਹੁਣ ਪਹਿਲਾਂ ਕੰਮ ਕਰ ਲੈਨੀ ਆ ਨਾ, ਫਿਰ ਬਹਿ ਜੂੰਗੀ।
ਹਾਂ, ਹਾਂ।
ਹੁਣ ਸਾਰਾ ਕੰਮ ਕਰਦੀ, ਕੱਪੜੇ ਕੁੱਪੜੇ ਧੁੱਪੇ ਅੱਜ?
ਕੱਪੜੇ ਅੱਜ ਮੈਂ ਧੋ ਦਿੱਤੇ ਸੀ ਸਾਰੇ। ਤੇ ਮੇਰੀ ਭੈਣ ਤਾਰ ਤੇ ਵੀ ਊ। ਅੱਛਾ। ਤੇ ਕੋਠੇ ਤੇ ਵੀ ਊ। ਤੇ ਐ ਆਵੇ ਬੱਦਲਵਾਈ ਜੀ ਕਦੀ ਹੁੰਦੀ, ਮੈਨੂੰ ਤੇ ਆਉਂਦਾ ਡਰ ਜਿਹਾ ਵੀ ਲੀੜਾ ਲੱਤਾ ਵੀ ਬੜਾ ਧੋ ਬੈਠੀ।
ਤੁਸੀਂ ਐਂ ਕਰੋ, ਮੇਰੇ ਨਾ ਦੁੱਧ ਫਰਿੱਜ 'ਚ ਰੱਖ ਦਿਓ, ਫਿਰ ਮੈਂ
ਡਰ ਵੀ ਆਉਂਦਾ ਈ, ਬੱਦਲ ਬੱਦਲਵਾਈ ਕਿਤੇ ਮੀਂਹ ਨਾ ਆ ਜੇ। ਤੇ ਲੀੜੇ ਮੇਰੀ ਭੈਣ ਲਾਹ ਲਈਂ, ਇਹ ਨਾ ਹੋਵੇ ਗਿੱਲੇ ਸੁੱਕੇ ਸਾਰੇ ਇੱਕੇ ਥਾਂ ਹੀ ਕਰ ਦਿੰਦੀ।
ਨਹੀਂ, ਮੈਂ ਚੰਗੀ ਚੰਗੀ ਜੋੜ ਕੇ ਤੁਹਾਨੂੰ ਰੱਖ ਦੂੰਗੀ। ਕੋਈ ਨਹੀਂ, ਮੇਰਾ ਦੁੱਧ ਰੱਖ ਲੈ ਫਰਿੱਜ 'ਚ, ਮੈਂ ਫਿਰ ਕੰਮ ਕਰ ਲਾਂ ਕੋਈ।
ਕਰ ਲੈ, ਕਰ ਲੈ ਕੰਮ।
ਤੁਸੀਂ ਫਿਰ ਛੇਤੀ ਆ ਜਾਓਗੇ? 4 ਵਜੇ ਤੱਕ ਆ ਹੀ ਜਾਓਗੇ?
ਹਾਂ, ਹਾਂ, ਇੰਨੇ ਕੁ ਵਜੇ ਮੈਂ ਆ ਜਾਊਂ।
ਆਹ ਵੀ ਤੁਹਾਨੂੰ ਪਤਾ ਮੰਮੀ ਵੀ ਨਹੀਂ ਠੀਕ, ਕੱਲ ਵੀ ਰੌਲਾ ਪਾਉਂਦੀ ਸੀ। ਆਂਹਦੀ ਤੂੰ ਕੱਲ ਬੜਾ ਟਾਈਮ ਲਾ ਆਈ ਤੇ ਮੇਰੀ ਮੰਮੀ ਠੀਕ ਨਹੀਂ।
ਤੂੰ ਹੁਣ ਮੰਮੀ ਨੂੰ ਕਿਹਾ ਕਰ
ਮੈਂ ਵੀ ਚੇਤਾ ਭੁਲਾ ਗਈ।
ਤੂੰ ਮੰਮੀ ਨੂੰ ਇਹ ਗੱਲ ਕਿਹਾ ਕਰ ਨਾ ਵੀ ਮੈਂ ਕੰਮ ਵੀ ਕਿੰਨੇ ਘਰਾਂ ਦਾ ਕੀਤਾ ਵਾ। ਤੇ ਫਿਰ ਟਾਈਮ ਤੇ ਲੱਗਦਾ ਹੀ ਆ।
ਹਾਂਜੀ।
ਚੰਗੀ ਤਰ੍ਹਾਂ ਸਮਝਾਏ ਦਵਾਂ, ਮੇਰੇ ਜਿਹੜਾ ਮਨ 'ਚ ਭਰਮ ਜਿਹਾ ਨਾ, ਉਹ ਨਹੀਂ ਜਾਂਦਾ।
ਚੱਲ ਕੋਈ ਨਹੀਂ, ਹੁਣ ਦੱਸ।
ਹਾਂ। ਆਵੇ, ਆਵੇ, ਆਵੇ ਲੀੜੇ ਪਏ ਸਾਰੇ ਆਪਣੇ ਤਾਰ ਕੱਪੜੇ।
ਹਾਂ, ਹਾਂ।
ਤੇ ਇਹ ਮੇਰੀ ਭੈਣ ਲਾਹੁਣੇ, ਆਵੇ ਕੋਠੇ ਤੇ ਵੀ ਸਾਰੇ ਆ ਤੇ ਇਹ ਵੀ ਲਾਹੁਣੇ ਈ।
ਚੱਲ ਠੀਕ, ਕੋਈ ਨਹੀਂ, ਮੈਂ ਸਾਰਾ ਇੱਕ ਵਾਰ ਝਾੜੂ ਪੋਚਾ ਕਰ ਲਾਂ।
ਸੁੱਕੇ ਸੁੱਕੇ ਅੱਡ ਤੇ ਗਿੱਲੇ ਗਿੱਲੇ ਅੱਡ।
ਤੇ ਗੱਦੇ ਆ ਬਾਹਰ ਧੁੱਪ ਲਵਾਉਣੀ, ਕਿੰਨੇ, 12 ਕੁ ਵਜੇ ਨਾਲ ਰੱਖ ਦਾਂ?
ਆਹੋ, 12 ਕੁ ਵਜੇ ਤੱਕ ਰੱਖ ਦੀਂ। ਹਾਂ। ਚਾਦਰ ਅਸੀਂ ਆਪੇ ਵਿਛਾ ਲਾਂਗੇ, ਸਾਡੇ ਗੱਦੇ ਰੱਖ ਦੀਂ।
ਚੱਲ ਕੋਈ ਨਹੀਂ।
ਕਰ ਲੈ ਕੰਮ।
ਹਾਂਜੀ ਦੀਦੀ।
ਮੈਂ ਕਿਹਾ ਉਹ ਉੱਥੇ ਮੰਜੀ ਡਾਹ ਲਈ, ਉਹ ਫੋਲਡਿੰਗ ਮੰਜਾ ਪਿਆ ਤੇ ਉੱਥੇ ਡਾਹ ਲਈ ਤੇ ਪੱਖਾ ਹੈਗਾ ਈ ਛੁਰੀਆਂ ਵਾਲਾ।
ਚੱਲ ਠੀਕ।
ਉਹ ਲਾ ਲਈਂ ਤੇ ਉੱਥੇ ਬਹਿ ਜੀਂ, ਨਾਲੇ ਸਾਰੇ ਘਰ ਦਾ ਧਿਆਨ ਰਹੂਗਾ।
ਕੋਈ ਨਹੀਂ, ਕੋਈ ਨਹੀਂ।
ਦੀਦੀ, ਆ ਜਾਓ, ਸਕੂਲੋਂ ਨਿਆਣੇ ਆਉਣ ਵਾਲੇ ਹੋ ਗਏ ਆ। ਤੁਸੀਂ ਅੰਦਰੋਂ ਹੀ ਮਸਾਂ ਨਿਕਲਦੇ ਜੇ।
ਆਉਣੀ, ਆਉਣੀ, ਬਸ ਆ ਵੀ ਆ ਗਈ। ਆਪ ਤੁਸੀਂ ਝੱਟ ਤਿਆਰ ਹੋ ਜਾਂਦੇ, ਮੁੜ ਕੇ ਮੈਨੂੰ ਤੁਸੀਂ ਕਾਹਲੀਆਂ ਪਾ ਦਿੰਦੇ ਜੇ। ਹੁਣ ਬੂਹੇ ਬਾਵੇ ਨੀ ਚੱਜ ਨਾਲ ਬੰਦ ਕਰਨੇ, ਦੱਸ ਮੁੜ ਕੇ।
ਹੋ ਜਾਣੀ, ਮੈਨੂੰ ਆਪਣੀ ਅਲਮਾਰੀ ਚੈੱਕ
ਮੈਂ ਬੰਦ ਹੀ ਆ, ਸਾਰੇ ਵੇਖ ਲਈ ਆ ਮੈਂ। ਚੱਲ ਤੂੰ ਗਾਂਹ ਤੁਰ, ਟਾਈਮ ਬੜਾ ਹੁੰਦਾ ਜਾਂਦਾ।
ਮੈਡਮ ਨੂੰ ਉੱਥੇ ਬਿਠਾਇਆ, ਮੈਨੂੰ ਤੇ ਮਾਸਾ ਯਕੀਨ ਨਹੀਂ ਹੈਗਾ ਤੇ ਮੈਂ ਤੇ ਆਪਣੀ ਅਲਮਾਰੀ ਚੈੱਕ ਕਰ ਆਵਾਂ।
ਇੱਕ ਤੇ ਉਹਦੇ ਤੇ ਸ਼ੱਕ ਬੜਾ ਵਿਚਾਰੀ ਤੇ ਕਰਦੀ, ਇਹਨੂੰ ਸ਼ੱਕ ਕਰਦੀ ਐ, ਇਹਨੂੰ ਤੇ ਸ਼ੱਕ ਨੇ ਲੈ ਕੇ ਬਹਿ ਜਾਣਾ। ਉਹਨੇ ਗਰੀਬਣੀ ਨੇ ਦੱਸ ਕੀ ਇੱਥੋਂ ਲੈ ਜਾਣਾ। ਹੱਦ ਹੋਈ ਇਹਦੇ ਵਾਲੀ ਵੀ ਅਸਲ।
ਮੈਨੂੰ ਆਵਾਜ਼
ਭੈਣਾ, ਆ ਜਾ, ਕਿੰਨਾ ਟਾਈਮ ਹੋ ਗਿਆ, ਜੇ ਅਲਮਾਰੀ ਨਹੀਂ ਵੇਖੀ ਗਈ।
ਆ ਗਈ, ਆ ਗਈ ਬਸ।
ਆ ਬੂਹਾ ਮਾਰ ਦੇ ਵੱਡਾ।
ਉਹ ਮੈਡਮ ਤੇ ਨਹੀਂ ਹੈ ਕਿਤੇ ਵੀ ਤੇ ਹੋਰ ਪੈ ਚਲੇ ਯਕੀਨ।
ਅੱਛਾ, ਬਹੁਤ ਜ਼ਿਆਦਾ ਹੈਗਾ ਰੱਬ ਜਿੰਨਾ ਵਾ ਕਿ। ਤੇ ਗਰੀਬ ਬੰਦੇ ਦਾ ਏਦਾਂ ਥੋੜੀ ਮਜ਼ਾਕ ਉਡਾਉਣਾ ਚਾਹੀਦਾ। ਉਹ ਫਿਰ ਮੈਂ ਡਿੱਗ ਨਾ ਪਈ ਤੇ ਮੈਂ ਤੁਰ ਕੇ ਜਾਂਦੀ।
ਬਹਿ ਜਾਓ, ਬਹਿ ਜਾਓ, ਕੋਈ ਨਹੀਂ ਡਿੱਗਦੇ।
ਨਹੀਂ ਭੈਣਾ, ਤੂੰ ਰਹਿਣ ਦੇ, ਤੂੰ ਤੁਰ ਕੇ ਜਾਂਦੀ। ਆਪ ਬਹਿ ਗਈ ਤੇ ਨਾਲ ਤੇ ਮੈਨੂੰ ਪਿੱਛੋਂ ਸੁੱਟ ਦਵੇ। ਮੈਂ ਮੁੜ ਕੇ ਫਿਰ ਫੜ ਕੇ ਘਰ ਆਉਣਾ।
ਉਧਰ ਲਾਣਾ ਜੇਸੀਬੀ ਦੀ ਸਾਡੀ ਗੱਲ ਦੀ ਫਿਰ ਆਹ ਕਾਰ ਹੈਗੀ 1690 ਰੁਪਏ ਦੀ ਹੁੰਦੀ ਆ।
ਇਹ ਕਿੰਨੇ ਦੀ ਹੈ?
ਆਹ ਹੈਗੀ ਸਰ 700 ਰੁਪਏ ਦੀ ਹੁੰਦੀ ਆ।
ਨਹੀਂ, ਆਹ ਵਾਲੀ ਨੀਚੇ ਵਾਲੀ।
ਨੀਚੇ ਵਾਲੀ 1690 ਰੁਪਏ ਦੀ।
ਆ ਵੀ ਸ਼ਾਮਾਂ ਹੀ ਪੈ ਚੱਲੀਆਂ, ਉਹ ਵੀ ਨਹੀਂ ਆਈ ਦੀਦੀ ਹੁਣ। ਕੱਪੜੇ ਲਾਹ ਲਿਆ, ਵੀ ਅੰਦਰ ਰੱਖ ਦਾਂ। ਆਹ ਤੇ ਸਾਰੇ ਗਿੱਲੇ ਆ। ਉਹਨਾਂ ਗੁੱਸੇ ਹੋਣਾ ਵਾ। ਆਹੋ, ਤੇ ਧੁੱਪੇ ਸੁੱਟ ਦੇਣੀ, ਉਹਦੇ ਤੇ ਬੰਨੇ ਨਹੀਂ ਵੇਖੇ ਕਿਤੇ ਸਲਾਬਾ ਜਿਹਾ ਚੜ੍ਹ ਗਿਆ ਸਾਰਾ। ਆਹ ਤੇ ਚੜ੍ਹ ਗਿਆ। ਆਹ ਵੀ ਕੋਠੇ ਤੇ ਰਹਿ ਗਏ, ਚਾਰ ਕੁ ਵੀ ਲਾਹ ਲਿਆ।
ਇੱਕ ਤੇ ਸਾਰੀਆਂ ਬੜੀਆਂ ਲਾਈਆਂ। ਬਿਜਲੀ ਦੇ ਧੰਨ ਆ ਕਿ ਜੇ ਕਿਤੇ ਲੀੜੇ ਨਾ ਧੋ ਹੀ ਛੱਡਦੇ, ਨਾ ਆਪ ਬਹਿੰਦੇ ਨਾ ਮੈਨੂੰ ਬਹਿਣ ਦਿੰਦੇ। ਮੰਮੀ ਦੀ ਗੱਲ ਸੱਚੀ ਆ, ਰੁਪਈਆ 1000 ਹੀ ਦਿੰਦੇ ਤੇ ਕੰਮ ਸਾਰਾ ਦਿਨ ਲੈ ਲੈਂਦੀਆਂ। ਹੈਂ। ਇਹ ਨਾਲ ਬੰਦਾ ਫੈਕਟਰੀ 'ਚ ਲੱਗਾ ਹੋਵੇ ਤੇ ਫਿਰ ਚਾਰ ਪੈਸੇ, ਫਿਰ ਸਾਰੀ ਦਿਹਾੜੀ ਲੱਥਣੀ ਤੇ ਉਹੀ ਤੇ ਚਾਰ ਪੈਸੇ ਕਮਾ ਲੈਂਦਾ। ਚੱਲ ਆਖੀ ਦਾ ਪੁਰਾਣੀ ਬਣੀ ਹੁਣ, ਲੁੱਕ ਪੈ ਜਾਂਦੀ ਕਿਸੇ ਵੇਲੇ। ਕੁੜੀ ਭਾਵੇਂ ਘਰੇ ਰੋਣ ਡਈ ਹੋਵੇ, ਮੰਮੀ ਦਾ ਵੀ ਨਹੀਂ ਪਤਾ ਵੀ ਠੀਕ ਹੋਈ ਆ ਕਿ ਨਹੀਂ, ਮਾੜਾ ਚੰਗਾ ਕਰਨ ਜੋਗੀ। ਮੈਂ ਦੱਸ ਕਿਹੜਾ ਟਾਈਮ ਆ ਗਿਆ, ਹਜੇ ਤੀਕ ਨਹੀਂ ਆਈਆਂ ਤੇ ਮੰਮੀ ਉਡੀਕਦੀ ਹੋਣੀ ਆ। ਨਿਆਣੇ ਵੀ ਭੁੱਖੀ ਹੋਣੀ, ਕੁਛ ਦਿੱਤਾ ਹੋਣਾ ਕਿ ਮੰਮੀ ਨੇ ਨਹੀਂ ਉੱਠਿਆ ਗਿਆ ਉਹਦੇ ਕੋਲ ਨਹੀਂ ਗਿਆ। ਮੈਂ ਫਿਰ ਐਂ ਕਰਦੀ, ਦੁੱਧ ਪਾ ਲੈਨੀ, ਆਪਣਾ ਦੁੱਧ ਲੈ ਜਾਂਦੀ, ਫਰਿੱਜ ਚੋਂ ਕੱਢ ਲੈਨੀ ਤੇ ਮੈਂ ਜਾਂਦੀ। ਇਹਨਾਂ ਨੇ ਕੀਤਾ ਜੇ ਕਦੋਂ ਆਉਣਾ। ਨਿਆਣਿਆਂ ਨੂੰ ਚਾਹ ਪਾਣੀ ਪਿਆ ਤਾ। ਮੈਂ ਇਉਂ ਕਰਦੀ ਆ ਵੀ ਮੈਂ ਨਾ ਚਲੇ ਜਾਂਦੀ, ਹੁਣ ਕੀ ਕਰਨਾ ਵਾ, ਆ ਕੇ ਸਬਜ਼ੀ ਪਾਣੀ ਦਾ ਕਰ ਲੈਣਾ। ਮੈਂ ਦੱਸ ਕੀ ਕਰਾਂ। ਜਾਵਾਂ ਤੇ ਮਾੜਾ ਲੱਗਾ, ਨਿਆਣੀ ਦਾ ਫਿਕਰ ਲੱਗਾ, ਕਹਿਣਾ ਵੀ ਨਹੀਂ ਮੋੜ ਸਕਦੀ। ਦੁੱਧ ਪਿਆ ਹੋਰ ਵਾਹਵਾ ਪਿਆ ਲੱਗਦਾ, ਚੱਲ ਕੁੜੀ ਨੂੰ ਦਊਂਗੀ। ਐਂ ਕਰਦੀ, ਮੈਂ ਸਵੇਰ ਦੀ ਤੇ ਬੈਠੀ ਆਂ, ਦੁੱਧ ਘੁੱਟ ਵੱਧ ਪਾ ਲੈਂਦੀ ਕੋਲ। ਇੰਨਾ ਦੁੱਧ ਦੱਸ ਮੈਂ ਕੀ ਕਰਨਾ। ਆਹ ਕੀ ਪਿਆ? ਆਹ ਡੱਬਾ ਪਿਆ ਲੱਗਦਾ। ਚਲੋ ਐਂ ਕਰਦੀ ਹਾਂ, ਪਾ ਲੈਂਦੀ, ਨਾਲੇ ਥੋੜਾ ਜਿਹਾ ਕੁੜੀ ਵਾਸਤੇ ਲੈ ਜਾਂਦੀ। ਇਹਨਾਂ ਨੂੰ ਕੀ ਪਤਾ ਲੱਗਣ ਡਿਆ। ਸਵਾਦ ਹੀ ਆ, ਕੁੜੀ ਨੂੰ ਲੈ ਜਾਣੀ ਥੋੜਾ ਜਿਹਾ। ਚੱਲ ਮੈਂ ਜਾਂਦੀ, ਨਿਆਣਿਆਂ ਨੂੰ ਕਹਿ ਨਾ ਦੇਵਾਂ ਮੈਂ ਜਾਂਦੀ। ਚੰਗਾ ਅਸਮੀਨ, ਆਪਣੀ ਮੰਮੀ ਨੂੰ ਦੱਸ ਦੂੰ ਵੀ ਆਂਟੀ ਚਲੇ ਗਈ ਕੰਮ ਕਰਕੇ, ਤੇ ਮੈਂ ਤਾਂ ਘਰੇ ਵੀ ਤੇ ਮੈਂ ਮੰਮੀ ਨੇ ਠੀਕ ਹੈ ਘਰ ਵੀ ਤੇ ਮੈਂ ਕਿਹਾ ਆਂਟੀ ਚਲੇ ਗਈ, ਗੁੱਸਾ ਨਾ ਕਰਨ, ਦੁੱਧ ਮੈਂ ਲੈ ਚੱਲੀ ਆਪਣਾ।
ਮਾਤਾ ਵੀ ਆ ਗਈ। ਮੈਂ ਆਪ ਵੇਖਾਂ, ਇੱਕ ਰੱਬ ਵੀ ਖੱਤੇ ਪਿਆ ਪਿਆ ਵਾ। ਇੰਨਾ ਦਾ ਮੀਂਹ ਪਿਆ ਵਾ, ਕਿੰਨਾ ਗੋਡੇ ਗੋਡੇ, ਰੋਜ਼ ਹੀ ਆ ਜਾਂਦਾ। ਬਾਲਣ ਹੋਈਆਂ ਦੋ ਮੁਗਰੀਆਂ ਲੱਭੀਆਂ, ਦਵਾ ਤੱਕ ਵੇਖਾਂ। ਮੈਂ ਇੱਥੇ ਚੁੱਲ੍ਹਾ ਵੀ ਨੀ ਚੰਗੀ ਤਰ੍ਹਾਂ ਢੱਕਿਆ ਗਿਆ, ਸਾਰਾ ਭਿੱਜ ਗਿਆ ਈ। ਮਾਤਾ ਠੀਕ ਆ ਨਾ?
ਹਾਂ, ਇੰਨਾ ਟਾਈਮ ਲਾ ਆਈ ਏ, ਕੀ ਗੱਲ ਆ?
ਤੈਨੂੰ ਪਤਾ ਮਾਤਾ ਹੁਣ ਜਾਣਾ ਮਜਬੂਰੀਆਂ ਜਿੱਦਾਂ ਦਾ, ਹੁਣ ਜਦੋਂ ਛੁੱਟੀ ਦੇਣਗੀਆਂ ਉਦੋਂ ਹੀ ਹੂੰ। ਹੁਣ ਕਰਦੀਆਂ ਖਰਾਰ ਰੁਪਈਆ ਤੇ ਦਿੰਦੀਆਂ ਸਾਰਾ ਹਜ਼ਾਰ। ਮੈਨੂੰ ਛੱਡ ਕੇ ਚਲੇ ਗਈ ਕੰਮ ਤੇ, ਉਹ ਆਪ ਚਲੇ ਗਈਆਂ ਸ਼ਹਿਰ, ਤੇ ਮੈਨੂੰ ਨੀ ਸਾਰਾ ਦਿਨ ਘਰੇ, ਤੇ ਹੁਣ ਮੈਂ ਡੀਕ ਹਾਰ ਕੇ ਆ ਗਈ। ਮੈਂ ਉੱਤੋਂ ਤੇ 5 ਵਜੇ ਚੱਲੀ, ਮਾਤਾ ਘਰੇ ਠੀਕ ਨੀ ਗੀ।
ਨਾ, ਮੈਂ ਨਹੀਂ ਠੀਕ ਤੇ।
ਆਹੋ, ਤੇ ਮੈਂ ਕਿਹਾ ਵੀ ਚੱਲ ਮਾਤਾ ਨੂੰ ਵੀ ਦਵਾਈ ਦਵੂਈ ਦਵਾਉਣੀ ਆ, ਤੇ ਕੁੜੀ ਵੀ ਘਰੇ ਮਾਤਾ ਕੋਲ ਛੱਡੀ। ਕੁੜੀ ਕਿੱਥੇ ਆ?
ਉਹ ਕੁੜੀ ਸੁੱਤੀ ਆ।
ਅੱਛਾ, ਕੁੜੀ ਸੁੱਤੀ, ਜ਼ਿਆਦਾ ਸਤਾਇਆ ਤੇ ਨਹੀਂ ਆ?
ਨਹੀਂ।
ਖਾਧਾ ਹੀ ਉੱਠ ਕੇ ਰੋਟੀ ਰਾਟੀ ਫੁਲਕਾ ਖਾਧਾ ਕੋਈ ਕਿ ਨਹੀਂ?
ਖਾਧਾ, ਇੱਕ ਫੁਲਕਾ ਖਾਧਾ।
ਅੱਛਾ, ਤੇ
ਭੈਣਾ ਕੋਈ ਪੈਸਾ ਧੇਲਾ, ਕੋਈ ਮੇਰੀ ਦਵਾ ਦਵੂਈ ਫੇਰ।
ਮਾਤਾ ਕੀ ਦੱਸਾਂ?
ਛੱਡ ਦੇ ਫਿਰ, ਜੇ ਨਹੀਂ ਕੁਛ ਦਿੰਦੀਆਂ ਲੈਂਦੀਆਂ ਤੇ ਕੋਈ ਜ਼ਰੂਰੀ ਆ?
ਨਹੀਂ ਮਾਤਾ, ਪਤਾ ਕੀ ਆ, ਪੈਸਾ ਤੇ ਮੈਂ ਮੰਗਿਆ ਹੀ ਨਹੀਂ। ਅੱਜ ਮੰਗਦੇ ਨਾ ਹਨਾ, ਲੈ ਅਸੀਂ ਚੱਲੀਆਂ ਤੇ ਪੈਸੇ ਮੰਗ ਲਏ। ਉਹ ਚੱਲ ਗਈਆਂ ਦੋਵੇਂ ਜਾਣੀਆਂ ਸ਼ਹਿਰ, ਲੀੜੇ ਪਾ ਕੇ, ਤੇ ਆਖਣਾ ਸਾਡੇ ਕੋਲ ਨੇ ਕਹੀਂ ਸ਼ਹਿਰ ਕਰਦੇ। ਮੈਂ ਤਾਂ ਮੰਗੀ ਨਾ ਸ਼ਰਮ ਦੀ ਮਾਰੀ ਵੀ ਮੈਂ ਤੇ ਉਹਨਾਂ ਨੂੰ ਕੱਲ ਸਗੋਂ ਆਖਿਆ ਸੀ।
ਫਿਰ ਕੰਮ ਹੀ ਛੱਡ ਦੇ, ਮੈਂ ਹਜ਼ਾਰ ਕੁ ਦਿੰਦੀਆਂ ਤੇ ਕੀ ਹਜ਼ਾਰ ਤੇ ਚਲ ਰੋਜ਼ ਤੁਰੀ ਰਹਿੰਦੀ।
ਉਹ ਮਾਤਾ ਜਿੰਨਾ ਚਿਰ ਹੁਣ ਕਿਸੇ ਦਾ, ਮੈਂ ਕਿਹਾ ਬਣੀ ਆ, ਉਹ ਜਿਹੜੀ ਵੱਡੀ ਆ ਵਾਹਵਾ ਕਰਦੀ ਆ ਕਰਮੋ ਦੀਦੀ, ਉਹ ਬਥੇਰਾ ਕਰਦੀ, ਚੱਲ ਚੀਜ਼ ਵੱਧ ਦੇ ਦੂ ਦਿੰਦੀ, ਲੀੜਾ ਲੱਤਾ ਵੀ। ਤੈਨੂੰ ਪਤਾ ਏਡੀ ਛੇਤੀ ਕੰਮ ਵੀ ਆਪਾਂ ਨੂੰ ਕਿੰਨੇ ਦੇਣਾ ਵਾ। ਤੇ ਕੰਮ ਦਾ ਕਿਸੇ ਦਾ ਪਤਾ ਕਰਾਂਗੀ, ਉਹਨਾਂ ਦਾ ਵੀ ਪਹਿਲਾਂ ਜਾਂਦਿਆਂ ਕਰਕੇ ਗਈ ਨਾ, ਮੋਨੂ ਮੋਹਣਾ ਦਾ ਸਾਰਿਆਂ ਦਾ ਕਰ ਗਈ। ਤੇ ਇੱਧਰ ਮੈਂ ਮਗਰੋਂ ਦੀ ਤੇ ਹੁਣ ਹਾਰ ਕੇ ਮੈਂ ਆ ਗਈ, ਭਾਵੇਂ ਫੇਰ ਗੁੱਸੇ ਹੋਣ ਵੀ ਨਿਆਣੇ ਛੱਡ ਕੇ ਚਲੇ ਗਈ ਆ ਤੇ ਅਜੇ ਆਈਆਂ ਨਹੀਂ। ਮੈਂ ਵੀ ਘਰੇ ਜਾ ਕੇ ਵੇਖਣਾ ਵਾ। ਉੱਤੋਂ ਕਣੀਆਂ, ਚੁੱਲ੍ਹਾ ਵੀ ਭਿੱਜ ਗਿਆ ਸਾਰਾ। ਤੂੰ ਪੈ, ਮੈਂ ਕੋਈ ਨਹੀਂ ਫੇਰ ਪੁੱਛ ਕੇ ਕੋਈ 100-50 ਮੈਂ ਜਾਊਂਗੀ ਸ਼ਾਮਾਂ ਜੀ ਨੂੰ, ਤੇ ਮੈਂ ਕੋਈ ਨਹੀਂ ਲਿਆਉਂਗੀ ਫਿਰ ਤੈਨੂੰ ਦਵਾਈ, ਡਾਕਟਰ ਨੂੰ ਕਰਦੇ ਫੋਨ, ਦੇ ਦੂਗਾ, ਟੀਕਾ ਲਾ ਦੂਗਾ। ਮੈਂ ਕੁੜੀ ਵੇਖਾਂ, ਤੂੰ ਪੈ ਜਾ ਫਿਰ।
ਚੰਗਾ।
ਮੈਂ ਬਣਾਉਣੀ ਘੁੱਟ ਚਾਹ, ਮੈਂ ਦੁੱਧ ਲਿਆਂਦਾ ਉਹ ਥੋੜਾ ਜਿਹਾ ਵੱਧ।
ਅੱਛਾ।
ਮੈਂ ਪਾ ਲਿਆ, ਮੈਂ ਹੁਣ ਕੀ ਕਰਾਂ ਦੁੱਧ ਤੇ ਕੋਰਾ, ਸਵੇਰ ਦੀ ਤੇ ਬੈਠੀ ਆਂ, ਮੈਂ ਆਪੇ ਪਾ ਲਿਆਈ। ਚਾਹ ਘੁੱਟ ਮਾਤਾ ਨੂੰ ਬਣਾ ਕੇ ਦਵਾਂ ਪਹਿਲਾਂ, ਨਾਲੇ ਆਪ ਪੀਵਾਂ। ਕੁੜੀ ਦਾ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਉੱਠ ਪੈਣਾ। ਆ ਮੀਂਹ ਵਾਹਵਾ ਆ ਗਿਆ ਲੱਗਦਾ ਹਨਾ ਮਾਤਾ, ਮਗਰ ਫੇਰ ਆ ਗਿਆ। ਮੈਂ ਤੇ ਫਿਰ ਬਹਿ ਗਈ ਅੰਦਰ। ਡੱਬੀ ਕਿੱਥੇ ਆਪਣੀ ਭਲਾ?
ਹਾਂ, ਝੋਲੇ।
ਇੱਥੇ ਪਈ ਆ।
ਹੈਗੀ ਇੱਕ।
ਦੂਜੀ ਤੇ ਲੱਭੀ, ਉੱਧਰ ਨੂੰ ਫੇਰ ਜਾਊਂਗੀ, ਚੁੱਕ ਕੇ ਲਿਆਉਂਦੀ ਪਏ ਬਿਨਾਂ। ਬਾਲਣ ਬਿਨਾਂ ਵੀ ਕਿਹੜਾ ਗੁਜ਼ਾਰਾ ਈ।
ਇੱਕ ਤੇ ਟੈਨਸ਼ਨ ਪਈ ਆ, ਦੁੱਧ ਪਾ ਤੇ ਲਿਆਈ ਆ। ਅੱਗੇ ਦੀਦੀ ਨਿੱਕੀ ਤੇ ਅੱਗੇ ਬਥੇਰਾ ਮੈਨੂੰ ਗੱਲਾਂ ਕਰ ਲੈਂਦੀ ਆ, ਆਖੂਗੀ ਦੁੱਧ ਇਤਬਾਰ ਨਹੀਂ, ਭਾਵੇਂ ਵੱਡੀ ਦੀਦੀ ਵੀ ਨਾਰਾਜ਼ ਹੋ ਜੇ, ਉਹਨੇ ਕਹਿਣਾ ਤੂੰ ਬਿਨਾਂ ਪੁੱਛੇ ਤੂੰ ਦੁੱਧ ਪਾ। ਪਰ ਇੰਨੇ ਦੁੱਧ ਚੋਂ ਕਿਹੜਾ ਪਤਾ ਲੱਗਣਾ ਵੀ ਮੈਂ ਦੁੱਧ ਜ਼ਿਆਦਾ ਪਾ ਲਿਆਈ ਆ। ਕੋਈ ਨਹੀਂ, ਹੁਣ ਮੈਂ ਕੀ ਕਰਾਂ, ਮੇਰੀ ਮਜਬੂਰੀ, ਸਵੇਰ ਦੀ ਤੇ ਬੈਠੀ, ਇਹਨਾਂ ਕਿਹੜਾ ਆਪੋਂ ਆਖਣਾ। ਮੇਰੀ ਵੀ ਕੁੜੀ ਨਿਆਣੀ ਘਰੇ ਭੁੱਖੀ ਸੀ। ਅੱਗੇ ਇੱਕ ਦੋ ਘਰ ਦਾ ਕੰਮ ਛੁੱਟਦਾ ਜਾਂਦਾ ਸੀ, ਉਹ ਵੀ ਆਖ ਦਿੰਦੀ ਦੁੱਧ ਨਹੀਂ ਹੈਗਾ, ਅੱਜ ਗਾਂ ਨਹੀਂ ਮਿਲੀ, ਅੱਜ ਮੱਝ ਨਹੀਂ ਮਿਲੀ। ਤੇ ਇਹਦੇ ਪਿੱਛੇ ਤੇ ਅੰਦਰ ਇੰਨਾ ਸਾਰਾ ਦਿਨ ਮਰਦੇ ਰਹਿਣਾ, ਤੇ ਜੇ ਦੁੱਧ ਵੀ ਨਹੀਂ ਘੁੱਟ ਦੇਣ ਲੱਗੀਆਂ ਸਰਦਾਰਾਂ ਦੀਆਂ, ਤੇ ਤਾਂ ਵੀ ਕੁੜ ਕੁੜ ਕਰਦੀਆਂ। ਜੇ ਦੇਣਾ ਹੀ ਨਹੀਂ ਘੁੱਟ ਦੁੱਧ ਤੇ ਬੰਦਾ ਵੱਧ ਪਾ ਦਿੰਦਾ ਵੀ ਚੱਲ। ਮੈਂ ਕਦੀ ਕਿਸੇ ਨੂੰ ਕੰਮ ਤੋਂ ਤੇ ਮਨਾ ਹੀ ਨਹੀਂ ਕੀਤਾ, ਜਿੰਨਾ ਮਰਜ਼ੀ ਕਰਾ ਲਈਆਂ, ਕੋਈ ਨਹੀਂ, ਕੰਮ ਹੀ ਆ ਮਨਾ ਚ, ਨਾ ਕਰੂੰ ਤੇ ਕੋਈ ਢਾਹ ਦੂ ਅਗਲੇ ਦਾ ਕੀ। ਮਿਰਚ ਪਾਣੀ ਪਾਵਾਂ ਲਿਆ ਕੇ। ਮੈਂ ਮਾਤਾ ਚਾਹ ਧਰੀ, ਇੰਨਾ ਕੁ ਬਾਲਣ ਤੇ ਮੈਂ ਲਿਆਂਦਾ ਵਾ। ਮੈਂ ਚਾਹ ਧਰ ਕੇ ਨਾ ਤੈਨੂੰ ਵੀ ਦੇ ਜਾਨੀ ਆ, ਆਪ ਵੀ ਪੀ ਜਾਨੀ ਆ, ਤੇ ਨਾਲੇ ਕੁੜੀ ਨੂੰ ਵਿੱਚ ਘੁੱਟ ਦੁੱਧ ਪਾ ਕੇ ਨਾ ਚਾਹ ਮਿਲਾ ਕੇ ਤੇ ਪਿਆ ਜਾਨੀ ਆ। ਮੈਂ ਉਧਰੋਂ ਬਾਲਣ ਪਹਿਲੋਂ ਚੁਗ ਲਿਆਵਾਂ ਸਬਜ਼ੀ ਵਾਸਤੇ। ਬਾਲਣ ਤੇ ਆ ਸਾਰਾ ਆਪਣਾ ਜਿਹੜਾ ਬਾਹਰ ਗਿੱਲਾ ਹੀ ਹੋ ਗਿਆ। ਉਹ ਸਰਦਾਰਾਂ ਦੀ ਹਵੇਲੀ ਉਰਲਿਆਂ ਦੀ, ਉਹਨਾਂ ਨੂੰ ਪੁੱਛ ਕੇ ਲਿਆਉਣੀ ਦੋ ਕੁ, ਬਾਹਰੋਂ ਤਾਂ ਸਾਰਾ ਹੀ ਗਿੱਲਾ ਹੋ ਗਿਆ ਹੋਣਾ। ਅੱਗ ਵੀ ਕਿਹੜੀ ਛੇਤੀ ਮੱਚਦੀ ਗਿੱਲੇ 'ਚ। ਵਾਧੀ ਰਵਾ। ਆਟਾ ਵੀ ਮੁੱਕਾ ਪਿਆ, ਆਟਾ ਵੀ ਥੋੜਾ ਵਾ। ਕੀ ਕਰਾਂ, ਐਂ ਕਰਦੀ ਬੁਰਕੀ ਚੌਲ ਬਣਾ ਲਾਂਗੀ, ਨਾਲੇ ਤੇ ਮਾਤਾ ਨਹੀਂ ਠੀਕ, ਨਾਲੇ ਚੌਲ ਬਣਾ ਲੈਨੀ ਆਂ, ਹੁਣ ਤਾਂ ਆਟਾ ਤੇ ਹੈ ਨੀ ਗਾ। ਕੀ ਕਰ ਲੈਣਾ, ਹੁਣ ਮਾੜਾ ਮੋਟਾ ਝਾੜੂ ਵੀ ਮਾਰਾਂ, ਕੀ ਹਾਲ ਬਣਿਆ ਪਿਆ। ਮੈਂ ਜਿਹੜਾ ਪੁਰਾਣਾ ਝਾੜੂ ਨਾ ਸੁੱਟ ਦੇਣਾ, ਮੈਂ ਕਿਹਾ ਮੈਨੂੰ ਦੇ ਦੇ। ਆ ਤੇ ਇਸ ਕੀ ਬਣ ਗਿਆ ਵਾ। ਤੇ ਦੁਨੀਆ ਦੇ ਸੰਦ ਸਮਾਨ ਮੁੱਕਦਾ। ਇੱਕ ਆਹ ਵੀ ਨਾ ਪਤਾ ਹੀ, ਆਹ ਪੀਣ ਦਾ ਪਤਾ ਹੀ, ਸਾਰੀਆਂ ਪੀ ਪੀ ਕੇ ਰੱਖ ਲੈਂਦਾ ਈ। ਹੈਂ, ਜਿਹੜੇ ਚਾਰ ਪੈਸੇ ਆਉਂਦੇ, ਗੋਲੀ ਗੱਟਾ ਖਾ ਲਾ ਤੇ ਆਹ ਪੀ ਲਾ। ਇੰਨਾ ਨਹੀਂ ਪਤਾ ਮਾਂ ਬਿਮਾਰ ਆ ਤੇ ਦਵਾਈ ਕਿੱਥੋਂ ਦਵਾਉਣੀ। ਮੇਰੇ ਦੱਸ ਕੰਮ ਮਹੀਨੇ ਨਾ ਮਹੀਨੇ ਪਿੱਛੋਂ ਅਗਲਿਆਂ 1000 ਦੇਣਾ, ਕੀ ਬਣਦਾ ਈ ਇਹਦੇ ਨਾਲ? ਕੁਛ ਨਹੀਂ ਹਾਲ, ਪਤਾ ਨਹੀਂ ਇਹ ਬੰਦੇ ਨੂੰ ਕਦੋਂ ਮੱਤ ਆਉਣੀ ਹੈ। ਮੈਨੂੰ ਤਾਂ ਲੱਗਦਾ ਸਾਰੀ ਉਮਰ ਆਉਣੀ ਨਹੀਂ ਗੀ ਇਹਨੂੰ ਮੱਤ। ਇਹਨੇ ਤੇ ਕਿਤੇ ਘਰ ਦੇ ਹਾਲਾਤ, ਇਹਨੇ ਨਾ ਕਿਤੇ ਬੰਦੇ ਨੇ ਘਰ ਦੇ ਹਾਲਾਤ ਮਜਬੂਰੀਆਂ ਨਹੀਂ ਸਮਝਣੀਆਂ। ਇੱਕ ਮੇਰੇ ਮਾਪੇ ਕੱਖ ਵੀ ਨਹੀਂ ਵੇਖਿਆ ਵੀ ਦੱਸ ਗਰੀਬੀ ਤੇ ਚੱਲ ਸਾਰੇ ਲੋਕਾਂ 'ਚ ਗਰੀਬੀ ਤੇ ਰਹਿਣੀ, ਨਸ਼ੇ ਪੱਤੇ ਤਾਂ ਬੰਦਾ ਕਰਦਾ ਹੋਵੇ, ਹੈਂ। ਇਹ ਸਭ ਤੋਂ ਵੱਡਾ ਹੁੰਦਾ ਮਾੜਾ ਕੋਈ ਕਮਾਊਗਾ, ਦਿਹਾੜੀ ਧੱਪਾ ਜਾਊ, ਕੋਈ ਚਾਰ ਪੈਸੇ ਕਮਾ ਕੇ। ਹਾਏ ਹਾਏ, ਨਹੀਂ ਆ ਫੇਰ ਮੇਰੇ ਖਿਆਲ ਇਹਨੂੰ ਮੈਂ ਲੁਕੋ ਸੜ ਲੈਨੀ ਆ ਕੇ ਫੇਰ ਟੱਪ ਲੂਗਾ। ਰਾਤ ਨੂੰ ਦਿਵਾਲੇ ਹੁੰਦਾ ਫਿਰ, ਫੇਰ ਆ ਕੇ ਵੇੜ ਲੂ, ਉਹ ਉੱਥੋਂ ਗੋਲੀ ਗੱਟਾ ਖਾ ਆਉਂਦਾ, ਸਿਰ ਨੂੰ ਚੜ੍ਹ ਜਾਂਦੀ ਹੈ। ਇੱਥੇ ਕੁ ਲੁਕੋ ਦੇਣੀ ਆ, ਇਹਦੇ ਵਿੱਚ ਪਾ ਦੇਣੀ।
ਪਤਾ ਨਹੀਂ ਕੀ ਰੱਬ ਨੇ ਇਹਦੇ ਕਦੋਂ ਇਹਦੇ ਥੱਲੜੇ ਤੇ ਮਾਤਾ ਪੈਣੀ ਆ। ਚਲ ਹੁਣ ਤੇ ਬਾਹਰ ਸੁੱਟ ਦਿੰਦੀ ਆ। ਠੀਕ ਆ ਮਾਤਾ, ਹੋ ਠੀਕ ਆ, ਉੱਠ ਪਈ ਆ?
ਠੀਕ ਹੈ।
ਠੀਕ ਆ ਨਾ? ਕੋਈ ਨੀ, ਮੈਂ ਕਰਦੀ ਡਾਕਟਰ ਨੂੰ ਫੋਨ, ਉਧਰੋਂ 100 ਰੁਪਈਆ ਲਿਆ ਕੇ ਨਾ ਦੇ ਦੂਗਾ। ਮੈਂ ਚਾਹ ਲਾ ਲਾਂ, ਚਾਹ ਵੀ ਰਿੱਝ ਗਈ ਆ। ਹਾਏ ਤੇ ਫੋਨ ਆ ਗਿਆ।
ਨਹੀਂ, ਤੇ ਆਹ ਉਹ ਤੇਲ ਵਾਲਾ ਸੀ ਨਾ, ਧੋਤਾ ਤੇ ਬੜਾ ਤੇ ਪੰਪ ਤੇ ਲੈ ਤੇ ਲਈ।
ਆਹੋ, ਕੋਈ
ਕੁੜੀ ਨੇ ਉੱਥੇ ਸੁੱਟਿਆ ਨਾ, ਮੈਂ ਲੈ ਆਈ।
ਆਹੋ, ਕੋਈ ਨੀ, ਮੈਂ ਚਾਹ ਲਾ ਲਾਂ।
ਹਾਏ ਨਾ, ਆਹ ਸਲਵਾਰ ਨਵੀਂ ਬਣਾਈ?
ਕਿੱਥੇ, ਉਹਨਾਂ ਤੋਂ ਮੰਗ ਕੇ ਲਿਆਂਦੀ ਆ, ਕਿੱਥੇ ਉਹਨਾਂ ਦੀ ਪਈ ਸੀ ਤੇ ਮੈਂ ਕਿਹਾ ਦੇ ਦਿਓ ਮੈਨੂੰ।
ਹਾਂ।
ਇਹਦੇ ਨਾਲ ਦੀ ਸਲਵਾਰ। ਮੈਂ ਕਿਹਾ ਚੱਲ।
ਮੈਂ ਵੀ ਗਾਂਹ ਨੂੰ ਇਸ ਤਰ੍ਹਾਂ ਦਾ ਝੱਗਾ ਬਣਾਉਣਾ। ਉਹ ਲੀੜੇ ਲਾੜੇ ਲੱਥੇ ਲੁੱਥੇ ਆ ਤੇ ਮੇਰੇ ਲਈ ਵੀ ਸੂਟ ਲਿਆਵੀਂ ਖਾ ਮੇਰਾ ਤੇ।
ਪੁੱਛੂਗੀ ਉਹਦੇ ਹੋਣਾ ਮਾਤਾ ਦਾ ਰੱਖਾ ਉਹਨਾਂ ਦੀ ਦਾ। ਤੇ ਮੈਂ ਕੋਈ ਨੀ ਗੱਲ ਲਿਆਉਂਗੀ, ਉਹਨੂੰ ਕਹੂੰਗੀ ਤੂੰ ਨਾ ਪੀ ਲਾ ਚਾਹ।
ਅੱਛਾ।
ਤੇ ਮੈਂ ਨਾ ਕੀ ਕਰਦੀ ਆ ਵੀ ਹੁਣ ਚਾਹ ਬਾਲਣ ਥੋੜੇ ਥੋੜੇ ਜਿਹੇ, ਉਹ ਸਰਦਾਰਾਂ ਦੀ ਹਵੇਲੀ ਚੋਂ ਥੋੜੇ ਜਿਹੇ ਮੰਗ ਕੇ ਲਿਆਉਂਦੀ ਸਬਜ਼ੀ ਵਾਸਤੇ। ਪਤਾ ਕੀ, ਮੈਂ ਉਧਰ ਨੂੰ ਜਾਂਦੀ ਆ ਤੇ ਨਾਲੇ ਸਬਜ਼ੀ ਵਾਸਤੇ ਬਾਲਣ ਥੋੜਾ ਜਿਹਾ ਮੰਗ ਕੇ ਲਿਆਉਂਦੀ ਸਰਦਾਰਾਂ ਦੀ ਹਵੇਲੀ। ਤੂੰ ਪੈ ਜਾ ਘੜੀ, ਐਨੂੰ ਮੰਜੀ ਛਾਵੇਂ ਕਰ ਲਈ ਤੇ ਤੂੰ ਪੈ ਜਾਈਂ ਚੰਗਾ। ਤੇ ਤੂੰ ਮੈਂ ਕੋਈ ਨਹੀਂ ਲਿਆਉਂਦੀ ਫਿਰ ਉਧਰ 100 ਰੁਪਈਆ ਮੰਗ ਕੇ ਆਉਂਦੀਆਂ ਤੇ ਆ ਹੀ ਜਾਣਾ ਉਹਨਾਂ। ਫਿਰ ਮੈਂ ਤੈਨੂੰ ਡਾਕਟਰ ਨੂੰ ਕਰਦੀ ਫੋਨ। ਹੈ ਮਾਤਾ, ਇਹ ਲੱਗਦਾ ਮੈਨੂੰ ਫੇਰ ਘਰੇ ਆਇਆ, ਅੱਧੀ ਬੋਤਲ ਸ਼ਰਾਬ ਦੀ ਲੱਭੀ ਮੈਨੂੰ। ਕੋਈ ਦਿਹਾੜੀ ਦੱਪੇ ਤੋਂ ਕੋਈ ਪੈਸਾ ਵੀ ਨਹੀਂ ਲਿਆ ਕੇ ਦਿੰਦਾ ਤੇ ਸਾਰਾ ਖਾ ਪੀ ਜਾਂਦਾ ਤੇ ਕਿਵੇਂ ਗੁਜ਼ਾਰਾ ਹੋਣਾ ਵਾ?
ਆ ਕਿਸ ਤਰ੍ਹਾਂ ਹੋਣਾ?
ਹੈਂ, ਇਹਨੂੰ ਨਹੀਂ ਸਮਝ ਆਉਂਦੀ ਵੀ ਕਿਵੇਂ ਵੀ ਮੇਰੀ ਮਾਂ ਬਿਮਾਰ ਆ ਜਾਂ ਕਿੱਦਾਂ ਵਾ। ਕੋਈ ਨਹੀਂ ਕੰਮ ਨਾ ਕੋਈ ਨਾ, ਜਿਹੜਾ ਮਿਲਦੇ ਹੀ ਦਿਹਾੜੀ ਤੋਂ ਕਹਿ ਦਿੰਦਾ ਮੈਨੂੰ ਦਿਹਾੜੀ ਨਹੀਂ ਮਿਲੀ, ਤੇ ਜਾਂ ਖਾ ਪੀ ਆਉਂਦਾ ਹੀ ਗੋਲੀ ਗੱਟਾ। ਤੇ ਘਰੇ ਕਿੱਥੇ ਲਿਆ ਕੇ ਫੜਾਉਂਦਾ ਆ? ਮੇਰੇ ਹਜ਼ਾਰ ਨਾਲ ਜਿਹੜੇ ਜਦੋਂ ਮਹੀਨੇ ਪਿੱਛੋਂ ਅਗਲਿਆਂ ਨੇ ਦੇਣੇ, ਉਹਨਾਂ ਨਾਲ ਕੀ ਬਣਦਾ? ਹੈਂ? ਚੱਲ ਮੈਂ ਕਰਦੀ ਹਾਂ।
ਦਵਾਈ ਦਾ ਟਾਈਮ ਹੋ ਗਿਆ। ਅੱਜ ਮੈਂ ਲੇਟ ਹੀ ਹੋ ਗਈ ਸਗੋਂ ਜਾਣ ਕਰਕੇ। ਮੈਨੂੰ ਡਾਕਟਰ ਨੇ ਕਿਹਾ ਹੈ ਕਿ ਮਲਾਈ ਚ ਪਾ ਕੇ ਤੇ ਪਾਉਣੀ ਆ। ਕਿੰਨਾ ਚਿਰ ਹੀ ਹੋ ਗਿਆ ਵਰਤਦੀ ਨੂੰ, ਫਰਕ ਫੁਰਕ ਤੇ ਮੈਨੂੰ ਕੋਈ ਲੱਗਣ ਨਹੀਂ ਡਿਆ। ਚੱਲ ਲਾਈ ਜਾਂਦੇ ਆ, ਇਹ ਕਿਹੜੀ ਇੰਨੀ ਮਹਿੰਗੀ। ਦੁੱਧ ਵੇਖਾਂ, ਕੱਚਾ ਦੁੱਧ ਪਾਉਣੀ ਵਿੱਚ ਥੋੜਾ ਜਿਹਾ, ਥੋੜੀ ਜਿਹੀ ਮਲਾਈ ਪਾ ਲੈਣੀ ਕੱਚੀ ਦੁੱਧ ਦੀ ਮਲਾਈ।
ਕੱਚੇ ਦੁੱਧ ਦੀ ਮਲਾਈ ਨਹੀਂ ਹੈਗੀ ਅੱਜ। ਦੀਦੀ ਨੇ ਰੱਖੀ ਤੇ ਨਹੀਂ ਕਿਤੇ? ਦਿਖਣ ਵੀ ਕਿਤੇ ਨਹੀਂ ਡਈ। ਦੀਦੀ! ਪਤਾ ਵੀ ਹੈਗਾ ਦੀਦੀ ਨੂੰ ਕਿ ਮੈਂ ਰੋਜ਼ ਲਾਉਣੀ ਆ, ਫਿਰ ਵੀ ਵੇਖ ਲਾ, ਏਦਾਂ ਨਹੀਂ ਕਰਨਾ ਚਾਹੀਦਾ, ਫਿਰ ਆਖ ਦਿੰਦੇ ਲੜਦੀ ਹੈ ਮੇਰੇ ਨਾਲ। ਦੀਦੀ! ਹੁਣ ਆਵਾਜ਼ ਵੀ ਨਹੀਂ ਦੇਣੀ ਇਹਨਾਂ ਨੇ ਛੇਤੀ। ਪਤਾ ਵੀ ਹੈਗਾ ਇਹਨਾਂ ਨੂੰ ਕਿ ਰੋਜ਼ ਰਾਤ ਨੂੰ ਲਾਉਂਦੀ, ਪਤਾ ਨਹੀਂ ਕਿੱਥੇ ਵਾੜ ਦਿੰਦੇ ਲਾਹ ਕੇ।
ਹਾਂ ਜੀ, ਕੀ ਕਹਿਣਾ, ਕਿਉਂ ਰੌਲਾ ਪਾਇਆ ਵਾ?
ਦੀਦੀ, ਕੱਚੇ ਦੁੱਧ ਦੀ ਮਲਾਈ ਕਿੱਥੇ?
ਮੈਨੂੰ ਕੀ ਪਤਾ, ਇੱਥੇ ਹੀ ਹੋਣੀ ਆ, ਮੈਂ ਕੀ ਕੀਤਾ ਮਲਾਈ ਨੂੰ?
ਦੀਦੀ, ਕੱਚੇ ਦੁੱਧ ਦੀ ਮਲਾਈ ਕਿੱਥੇ? ਪਤਾ ਵੀ ਹੈਗਾ ਤੁਹਾਨੂੰ ਕਿ ਮੈਂ ਰੋਜ਼ ਲਾਉਂਦੀ ਆ, ਫੇਰ ਵੀ ਵੇਖ ਲਾ।
ਤੇ ਗੁਰਪ੍ਰੀਤ, ਮੈਨੂੰ ਪਤਾ, ਮੈਂ ਤੇ ਖੁਦ ਤੇਰੇ ਲਈ ਰੱਖਦੀ ਆ ਦਵਾਈ ਤੇ ਚੱਲ ਤੂੰ ਆਪਣੇ ਫੇਸ ਤੇ ਦਵਾਈ ਲਾਉਣੀ ਹੁੰਦੀ ਆ, ਤੇ ਮੈਨੂੰ ਹੁਣ ਕੀ ਪਤਾ ਮਲਾਈ ਕਿੱਥੇ?
ਲੈ, ਇਹ ਕਿੱਡੀ ਹੈਰਾਨਗੀ ਵਾਲੀ ਗੱਲ, ਦੋਵੇਂ ਜਣੇ ਤੇ ਆਪਾਂ ਘਰ ਨਹੀਂ, ਤੀਜਾ ਇੱਥੇ ਕੌਣ ਆ ਗਿਆ ਮਲਾਈ ਲਾਉਣ ਹੈ ਦੁੱਧ ਤੋਂ? ਦੁੱਧ ਵੀ ਥੋੜਾ ਜਿਹਾ ਘਟਿਆ ਵਾ, ਮੈਂ ਆਖਣੀ ਕਿਸੇ ਨੇ ਚਾਹ ਬਣਾਈ ਹੋਣੀ, ਤੁਸੀਂ ਬਣਾ ਕੇ ਪੀਤੀ ਹੋਊ ਆਣ ਕੇ।
ਚਾਹ ਮੈਂ ਬਣਾ ਕੇ ਪੀਤੀ ਹੁੰਦੀ ਤੇ ਮੈਂ ਤੈਨੂੰ ਨਾ ਦਿੰਦੀ ਅੱਧੇ? ਮੈਂ ਕਿੰਨੀ ਕੁ ਕੱਲੀ ਪੀਣੀ ਚਾਹ?
ਜਾਗੋ ਕੋ ਉਹਨਾਂ ਦੁੱਧ ਦਾ।
ਉਹ ਨਹੀਂ, ਓਦਾਂ ਹੀ ਸਵੇਰੇ ਘੱਟ ਰੱਖਿਆ ਹੋਊਗਾ, ਤੈਨੂੰ ਵੈਸੇ ਹੀ ਲੱਗਦਾ ਵਾ। ਸਵੇਰੇ ਘੱਟ ਰੱਖਿਆ ਹੋਣਾ।
ਵੈਸੇ ਨਹੀਂ ਮੈਨੂੰ ਲੱਗਦਾ, ਮੈਂ ਰੋਜ਼ ਲਾਉਂਦੀ ਮਲਾਈ ਤੇ ਲਾਉਂਦੀ ਵੀ ਦੁੱਧ ਤੋਂ ਉੱਤੋਂ ਲਾਹ ਕੇ ਆ। ਅੱਜ ਦੁੱਧ ਵੀ ਘੱਟ ਆ ਤੇ ਮਲਾਈ ਵੀ ਨਹੀਂ ਹੈਗੀ ਦੁੱਧ 'ਚ। ਫਿਰ ਤੁਸੀਂ ਆਖਣਾ ਮੈਨੂੰ ਕਹਿੰਦੀ ਏ, ਕੰਮ ਤੁਹਾਡੇ ਉਹਦੇ ਏ ਜਿਹਨੂੰ।
ਜਾ ਗੁਰਪ੍ਰੀਤ, ਐਵੇਂ ਕਿਸੇ ਗਰੀਬ ਤੇ ਸ਼ੱਕ ਨਹੀਂ ਕਰੀਦਾ ਹੁੰਦਾ, ਕੋਈ ਬੰਦਿਆਂ ਵਾਲਾ ਪ੍ਰੀਤ ਕੰਮ ਕਰੀਦਾ ਹੁੰਦਾ।
ਤੁਸੀਂ ਦੀਦੀ, ਕੰਮ ਉਹਦੇ ਆ ਜਿਹਨੂੰ ਤੁਸੀਂ ਰਾਖੀ ਰੱਖਣ ਨੂੰ ਬਹਾ ਕੇ ਗਏ ਸੀ ਘਰੇ। ਫਿਰ ਤੁਸੀਂ ਕਰਨਾ ਗੁੱਸਾ।
ਤੇਰੇ ਕੋਲ ਕੀ ਸਬੂਤ ਆ? ਮੈਂ ਹੁਣ ਤੈਨੂੰ ਕੁਝ ਕਹੂੰਗੀ, ਫਿਰ ਆਪਣੀ ਦਰਾਣੀ ਜਠਾਣੀ 'ਚ ਪੈਣੀ ਆ।
ਮੇਰੇ ਕੋਲ।
ਤੇਰੇ ਕੋਲ ਕੀ ਸਬੂਤ ਆ? ਤੂੰ ਉਹਦਾ ਵਿਚਾਰੀ ਦਾ ਗਰੀਬੀ ਦਾ ਨਾਂ ਲਾ ਦਿੰਨੀ, ਉਹਦੇ ਤੇ ਤੂੰ ਪ੍ਰੀਤ ਹੱਥ ਧੋ ਕੇ ਹੀ ਮਗਰ ਪੈ ਗਈ।
ਚਲੋ ਦੀਦੀ, ਮੰਨ ਲਿਆ ਦੀਦੀ, ਨਹੀਂ ਸਬੂਤ ਹੈਗਾ, ਫਿਰ ਤੁਸੀਂ ਆਪੇ ਹੀ ਦੱਸ ਦਿਓ ਕਿੱਥੇ ਗਈ ਮਲਾਈ? ਤੇ ਕਿੱਥੇ ਗਿਆ ਦੁੱਧ?
ਬਿਨਾਂ ਬਿਨਾਂ ਸਬੂਤ ਤੋਂ ਮੈਂ ਉਹਨੂੰ ਕੋਈ ਗੱਲ ਨਹੀਂ ਕਰਨ ਦੇਣੀ, ਮੈਂ ਤੈਨੂੰ ਦੱਸਾਂ। ਤੂੰ ਤੇ ਕੱਲ੍ਹ ਦੀ ਵਿਆਹੀ ਤੇ ਮੈਂ ਤੇ ਕਿੰਨਾ ਚਿਰ ਮੈਨੂੰ ਵਿਆਹੀ ਨੂੰ ਆਈ ਨੂੰ ਹੋ ਗਿਆ, ਮੈਂ ਉਹਦੇ ਨਾਲ ਕਦੋਂ ਦੀ ਵਰਤਣ ਡਈ ਆਂ, ਹੈਂ? ਮੈਨੂੰ ਤੇ ਅੱਜ ਤੱਕ ਤੇ ਇਹੋ ਜਿਹੀ ਗੱਲ ਦਾ ਕੋਈ ਉਲਾਂਭਾ ਨਹੀਂ ਮਿਲਿਆ। ਤੂੰ ਤੇ ਜਦੋਂ ਪਤਾ ਨਹੀਂ ਉਹਦੇ ਨਾਲ ਇੰਨੀ ਕਾਹਦੀ ਤੇਰੀ ਲਾਗ ਡਾਟ ਆ, ਤੂੰ ਉਹਦੇ ਨਾਲ ਕਾਹਤੋਂ ਇੰਨਾ ਈਰਖਾ ਬਾਜ਼ ਕਰਦੀ?
ਦੀਦੀ, ਲਾਗ ਡਾਟ ਦੀ ਨਹੀਂ ਗੱਲ, ਮੈਨੂੰ ਸਿਰਫ ਮਲਾਈ ਚਾਹੀਦੀ ਹੈ, ਬਹੁਤੀਆਂ ਗੱਲਾਂ ਦੀ ਮੈਂ ਗਾਹਕ ਨਹੀਂ।
ਤੇ ਮਲਾਈ ਮੈਂ ਭਰ ਜਾ, ਮੈਨੂੰ ਲਾ ਲਾ ਫਿਰ, ਹੁਣ ਮੈਨੂੰ ਕੀ ਪਤਾ ਕਿੱਥੇ, ਦੁੱਧ ਲਾ ਲਾ ਪ੍ਰੀਤ।
ਮੈਨੂੰ ਪਤਾ ਕਿੱਥੇ।
ਇਹਦੇ ਚ ਦੁੱਧ ਵੀ ਪਾ ਲਈਦਾ, ਦਹੀਂ ਵੀ ਪਾ ਲਈਦਾ, ਤੂੰ ਜੋ ਮਰਜ਼ੀ, ਮੈਂ ਕਿ ਤੂੰ ਜ਼ਰੂਰੀ ਮਲਾਈ ਪਾਉਣੀ ਹੈ?
ਮੈਂ ਮਲਾਈ ਹੀ ਪਾਉਣੀ, ਕਿਉਂਕਿ ਮੈਂ ਡੇਲੀ ਮਲਾਈ ਪਾਉਣੀ, ਤੇ ਮੈਨੂੰ ਇਹ ਰੀਜ਼ਨ ਦੱਸ ਦਿਓ ਮਲਾਈ ਹੈ ਕਿੱਥੇ? ਜੇ ਤੁਸੀਂ ਨਹੀਂ ਵਰਤੀ, ਮੈਂ ਨਹੀਂ ਵਰਤੀ, ਮਲਾਈ ਵਰਤ ਕੌਣ ਗਿਆ?
ਪ੍ਰੀਤ, ਕਈ ਵੇਲੇ ਲਾਈਟ ਚਲੇ ਜਾਂਦੀ ਦੁਪਹਿਰੇ, ਦੁੱਧ ਤੇ ਮਲਾਈ ਪਾਓ, ਨਹੀਂ ਆਉਂਦੀ।
ਦੁੱਧ ਥੋੜੀ ਘਟ ਜਾਂਦਾ।
ਆਪਾਂ ਕਿਹੜਾ ਘਰ ਸੀ, ਆਪਾਂ ਨਹੀਂ ਮਲਾਈ ਆਈ ਹੋਣੀ, ਆਈ ਹੋਣੀ। ਆਪਾਂ ਕਿਹੜਾ ਘਰ ਸੀ, ਦੁੱਧ ਤੇ ਮਲਾਈ ਨਹੀਂ ਆਈ। ਜੇ ਅਕਸਰ ਫਰਿੱਜ ਚੱਲਦੀ ਨਾ, ਫੇਰ ਮੋਟੀ ਮਸਤੀ ਆਉਂਦੀ ਉੱਤੇ।
ਚਲੋ ਠੀਕ ਹੈ ਵੀ, ਮੰਨ ਲਈ ਗੱਲ, ਤੇ ਦੁੱਧ ਕਿੱਥੇ ਗਿਆ?
ਨੀ ਭੈਣਾ, ਦੁੱਧ ਇੰਨਾ ਹੀ ਹੋਣਾ, ਦੁੱਧ ਹੋਰ ਤੇ ਕੌਣ ਪੀ ਗਿਆ ਵਾ? ਜੇ ਅੱਜ ਉਹਨੂੰ ਮੈਂ ਘਰੇ ਛੱਡ ਗਈ ਆ ਨਾ, ਤੇਰਾ ਸ਼ੱਕ ਦੀ ਸੂਈ ਤੇ ਉਹਦੇ ਤੇ ਜਾ ਕੇ ਘੁੰਮ ਕੇ ਬਹਿੰਦੀ ਆ। ਏਦਾਂ ਨਹੀਂ ਪ੍ਰੀਤ ਕਰੀਦਾ ਹੁੰਦਾ, ਰੱਬ ਦੇ ਘਰੋਂ ਡਰ ਨਹੀਂ, ਏਦਾਂ ਕਰੀਦਾ ਕਿਸੇ ਗਰੀਬ ਨਾਲ।
ਠੀਕ ਹੈ, ਠੀਕ ਹੈ, ਤੁਸੀਂ ਮੈਨੂੰ ਵਾਰੇ ਨਹੀਂ ਆਉਣ ਦੇਣਾ, ਮੇਨ ਗੱਲ ਇਹ ਆ। ਕੱਲ
ਆ ਜਾ ਭੈਣਾ, ਤੂੰ ਤੇ ਉਹਦੇ ਪਿੱਛੇ ਮੇਰੇ ਨਾਲ ਵੀ ਲੜਦੀ ਰਹਿੰਦੀ ਕੀ।
ਆਹ ਦੁੱਧ ਕੱਚਾ?
ਜੇ ਲੈ ਮੈਂ ਢਾ ਦਿੰਨੀ ਆ। ਹਾਂ।
ਜੇ ਮੈਂ ਢਾਹ ਦਿੰਨੀ ਉਹਨੂੰ ਤੇ ਜਾ ਮੈਂ ਤੇ ਵੇਖੀ ਤੇ ਨਾਨੇ ਨਾ ਬਾਹਰ ਆ ਗਏ ਆਪਣੇ ਤੇ।
ਢਾਹ ਦੋ, ਢਾਹ ਦੋ, ਮੈਂ ਤਾਂ ਵਾਧੂ ਲੱਭ ਲਊ, ਮੈਨੂੰ ਵਾਧੂ ਕੰਮ ਵਾਲੀ ਆ।
ਹਾਂ, ਬੜੇ ਚਿਰ ਦੇ ਉਦੋਂ ਦੀ ਤੇ ਤੂੰ ਲੱਭੇਗਾ ਨਾ, ਹੁਣ ਤੂੰ ਲੱਭ ਲੈਣੀ। ਉਹ ਬੜੀਆਂ ਸਾਊ ਆਉਣਗੀਆਂ, ਉਹਨਾਂ ਤੇ ਬੜਾ ਯਕੀਨ ਹੋਊਗਾ ਤੈਨੂੰ।
ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਸਬੂਤ ਨਾਲ ਹੀ ਮਿਲੂੰਗੀ।
ਹਾਂ, ਸਬੂਤ ਨਾ ਮਿਲੀ, ਮੈਂ ਐਵੇਂ ਉਹਨੂੰ ਵਿਚਾਰੀ ਨੂੰ ਗੱਲ ਨਾ ਕਰਿਆ ਕਰ, ਮੇਰੇ ਤੋਂ ਜਰੀ ਨਹੀਂ ਜਾਂਦੀ ਜਦੋਂ ਉਹਨੂੰ ਗੱਲ ਕਰਦੀ।
ਠੀਕ ਆ, ਹੁਣ ਸਬੂਤ ਨਾਲ ਹੀ ਮਿਲੂੰਗੀ। ਜਿਹੜੀ ਤੂੰ ਉਹਨੂੰ ਭੂਏ ਚੜਾਇਆ ਨਾ ਦਾਦੀ, ਉਹਨੂੰ ਮੈਂ ਕੱਢਦੀ ਵੇਖ ਕਿੱਦਾਂ ਇੱਥੋਂ।